ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਕਵਰ ਕਰਦੇ ਪਏ ਹਾਂ ਘਰੋਂ ਮੈਂ ਆਪਣੇ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ ਮੇਰਾ ਕੰਟੈਕਟ ਨੰਬਰ। ਬਹੁਤ ਵੀਰ ਫੋਨ ਕਰਦੇ ਰਹਿੰਦੇ ਆ ਕਿ ਢਿੱਲੋਂ ਮੱਝਾਂ ਲੈਣੀਆਂ, ਤੋਕੜਾ ਕੱਪੜਾ ਬਈ ਚੰਗੀ ਹੋਵੇ, ਚੰਗੀ ਹੋਵੇ। ਕੱਲ ਪੰਜ ਲੈਤੇ ਸੀ ਆਪਾਂ ਬੁੱਟਰ ਪਿੰਡ ਤੋਂ ਇਕੱਠੀਆਂ, ਵੀਡੀਓ ਵੀ ਆਪਣੇ ਚੈਨਲ ਤੇ ਪਾਈ ਵਾ, ਤਿੰਨ ਉਹਦੇ ਵਿੱਚੋਂ ਵਿਕ ਗਈਆਂ। ਚਾਰ ਗੱਬਣਾ ਸੀਗੀਆਂ ਚੈੱਕ ਪਾਸ, ਦੋ ਗੱਬਣਾ ਚੈੱਕ ਪਾਸ ਘਰੇ ਖੜੀਆਂ ਤੇ ਇੱਕ ਇਹ ਖਾਲੀ ਮੈਂ ਹੈਗੀ। ਝੋਟੀ ਪਹਿਲਾਂ ਸੂਆ ਸੂਈ ਵੇ, ਦਸ ਕਿਲੋ ਦੁੱਧ ਵੀ ਤਾਂ ਬਾਰਾਂ ਕਿਲੋ ਦੱਸਦਾ ਸੀਗਾ, ਪਰ ਕੱਲ ਕੱਢਿਆ ਨੇ ਸਾਢੇ ਚਾਰ ਹੱਥ ਨੇ, ਕੋਈ ਓਪਰਾ ਨਹੀਂ ਕਰਿਆ ਇਹਨੇ ਤੇ ਧੜਕੇ ਕੱਢਦਾ ਸਵਾ ਪੰਜ ਕਿਲੋ। ਮੈਨੂੰ ਪਤਾ ਦਸ ਕਿਲੋ ਬਾਕੀ ਵਾਲੇ ਕੱਲ ਆਈ ਜਾਣਾ ਗੱਡੀ, ਸਫਰ ਸੁਫਰ ਕਰਿਆ, ਜੀ ਲਾਉਂਦਾ ਪਸ਼ੂ। ਤੇ ਆਹ ਸੀਗੇ ਪਹਿਲੇ ਨੰਬਰ ਤੇ, ਪਹਿਲਾ ਸੂਆ ਸੂਈ ਵੀ, ਦਸ ਕਿਲੋ ਦੁੱਧ ਹੁਣ ਚੋਣ ਦਾ ਹਾਜ਼ਰਾ। ਆਹ ਖੜੀ ਹੈ ਕੱਟੀ ਤੇ ਇੱਕ ਨੰਬਰ ਦੀ ਕੱਟੀ, ਕਿਸੇ ਵੀਰ ਨੇ ਲੈਣੀ ਹੋ। ਮੱਝ ਆਪਣਾ ਵੇਚਣ ਦਾ ਇਰਾਦਾ ਹਲੇ ਹੈ ਨਹੀਂਗਾ ਕੋਈ, ਕਿਉਂਕਿ ਮੱਝ ਤਿਆਰ ਕਰੇ, ਖਾਲੀ ਆ ਮੱਝ। ਤੇ ਉਹ ਵੈਸੇ ਆਪਾਂ ਚੱਲ ਦਿਖਾ ਦਿੰਦੇ ਆ ਕਿ ਕੱਟੀ ਇਹਦੀ ਵੇਚਣੀ ਆਪਾਂ। ਬਹੁਤ ਵੀਰ ਕਹਿੰਦੇ ਕੱਟੀ ਲੈਣੀ ਆ, ਚਲੋ ਵਪਾਰ ਕਰਦੇ ਆ ਕੱਟੀਆਂ। ਮੇਰੇ ਕੋਲ ਆਹ ਦੇਖ ਲਓ, ਅੰਦਰ ਵੀ ਮੇਲਾ ਲੱਗਿਆ ਪਿਆ, ਤੇਤੀ ਕੱਟੀਆਂ ਖੜੀਆਂ ਅੱਜ। ਉਹ ਦੇਖੋ ਧੁਰ ਤੱਕ ਬਰਾਂਡਾ ਫੁੱਲ ਦਾ ਫੁੱਲ ਆ ਜਾਵਾਂ, ਚੱਲ ਸਿੱਟਣ ਨੂੰ ਥਾਂ ਨਹੀਂ। ਇਹ ਖੜੀਆਂ ਜਿਨ੍ਹਾਂ ਦਾ ਕੁਝ ਪਤਾ ਨਹੀਂ। ਅੱਜ ਆਪਾਂ ਤੁਹਾਨੂੰ ਕੱਟੀਆਂ ਉਹ ਦਿਖਾਉਣੀਆਂ ਜਿਨ੍ਹਾਂ ਦਾ ਮਾਵਾਂ ਦਾ ਰਿਕਾਰਡ ਤੁਸੀਂ ਕਹਿੰਦੇ ਵੀ ਵੱਡੀਆਂ ਮੱਝਾਂ ਅਸੀਂ ਨਾਲ ਦੇਖਣੀਆਂ ਹੈਗੀਆਂ। ਸੋ ਮੂੰਹ ਮੱਥਾ ਦੇਖੋ ਮੈਂ ਝੋਟੀ ਦਾ ਯਾਰ, ਪਹਿਲਾ ਸੂਆ ਝੋਟੀ ਪਲੂਣ ਸੂਈ ਵੀ ਆ। ਤੇ ਲੇਵਾ ਦੇਖੋ, ਵੀਡੀਓ ਕਵਰ ਕਰਨ ਟਾਈਮ ਬਾਰਾਂ ਵਜੇ ਦਾ, ਇੱਥੇ ਤੰਬੂ ਲਾ ਦਿੰਦੇ ਜਦੋਂ ਡੰਗ ਤੇ ਬਣਦੀ ਆ। ਸੋ ਦੇਖੋ ਯਾਰ ਕਿਆ ਬਾਤਾਂ, ਤਾਜ਼ੇ ਦੁੱਧ ਦਾ ਕੱਢਿਆ ਵਾ ਪੰਦਰਾਂ ਕਿਲੋ ਤੋਂ ਬਾਹਰ, ਪਰ ਦੂਜੇ ਜਦੋਂ ਤਿਆਰ ਹੋ ਗਈ ਝੋਟੀ ਉੱਨੀ ਅਠਾਰਾਂ ਉੱਨੀ ਕਿਲੋ ਤੇ ਜਾਊਗੀ। ਸੌ ਵੈਸ ਵਾਰ ਰੱਖਣ ਦਾ ਮਾਣ। ਇਹਦੀ ਕੱਟੀ ਆਪਾਂ ਦੇ ਦਾਂਗੇ ਕਿਸੇ ਨੇ ਰੱਖਣੀ ਹੋਈ। ਪੰਦਰਾਂ ਕਿਲੋ ਤੋਂ ਬਾਹਰ ਦੁੱਧ ਦੇ ਵਾਲੀ ਪਲੂਣ ਕੱਟੀ, ਉਹਦਾ ਬੱਚਾ ਆ ਖੜਾ। ਕੱਟੀ ਆਪਣਾ ਮਤਲਬ ਗੱਲ ਕਰ ਲਈ, ਫਿਰ ਰੋਕ ਕੇ ਵੇਚਾਂਗੇ। ਹੁਣ ਜਿਹੜੀਆਂ ਦੋ ਬਕਾਊ ਖੜੀਆਂ ਗਈਆਂ, ਦੂਜੇ ਨੰਬਰ ਦੀ ਮੱਝ ਦੇਖਦੇ ਪਏ ਆ, ਦੂਜਾ ਸੂਆ ਸੂਈ ਵਾ, ਤੀਜੇ ਲਈ ਗੱਭਣਾ। ਇਹ ਹੋ ਗਈ ਸਾਢੇ ਸੱਤ ਮਹੀਨਿਆਂ ਦੀ ਗੱਭਣ, ਸਾਢੇ ਸੱਤ ਤੋਂ ਉੱਤੇ ਅੱਠ ਮਹੀਨਿਆਂ ਤੋਂ ਕੁਛ ਦਿਨ ਘੱਟ ਤੇ ਦੋ ਮਹੀਨੇ ਸੂਣ ਚ ਬਾਕੀ ਪਿਆ। ਤੋਰੀਏ ਨੂੰ ਬਾਹਰ ਨੂੰ। ਇਹਦੀ ਕੱਟੀ ਖੜੀ ਆ ਦੋ ਨੰਬਰ ਤੇ, ਜੈਡ ਬਲੈਕ। ਇਹ ਜੋ ਥਣ ਚਾਰ ਹੀ ਆ ਕੱਟੀ ਦੇ, ਸੋਹਣੀ ਕੱਟੀ ਆ ਵਧੀਆ। ਤੇ ਕੱਟੀ ਦੀ ਉਮਰ ਹੈਗੀ ਕਿ ਦਸ ਮਹੀਨੇ ਆ। ਤੇ ਬਾਕੀ ਯਾਰ ਬਾਡੀ ਬੂਡੀ ਦੇਖੋ ਮੈਂ ਜੀ, ਸਤਾਰਾਂ ਕਿਲੋ ਤੋਂ ਉੱਪਰ ਵੀ ਕਾ ਅਠਾਰਾਂ ਕਿਲੋ ਤੱਕ ਦੁੱਧ ਪਾਇਆ ਵਾ ਮੈਂ ਦਾ। ਇਹ ਉਹ ਮੱਝਾਂ ਜਿਹੜੀਆਂ ਬੱਲਾ ਮੰਡੀ ਦੇ ਤੰਬੂਆਂ ਥੱਲੇ ਚਾਰ ਲੱਖ ਪੰਜ ਲੱਖ ਫੁਲਕਾਰੀਆਂ ਸਿੱਟੀਆਂ ਹੁੰਦੀਆਂ ਹੈਗੀਆਂ, ਤੇ ਉਹ ਮੱਝਾਂ ਆ ਗਈਆਂ। ਤੇ ਬਾਕੀ ਸਾਥੀ ਕੁੰਬਲਾ ਮੂਹਰੇ ਜਮਾ ਨਹੀਂ। ਜਿਹੜਾ ਇੱਕ ਹੋਰ ਬਣਾਈ ਰਾਜੂ ਦਾ। ਤੇ ਦੇਖੋ ਯਾਰ ਚਾਰੋ ਚੂਰੂ ਪੂਰੀਆਂ ਫੁੱਲ ਆ, ਤੇ ਬਾਕੀ ਕੋਈ ਇਹਨਾਂ ਨੇ ਓਪਰਾ ਨਹੀਂ ਕਰਿਆ। ਸਿੰਘ ਸੁੰਗ ਦੇਖੋ, ਕੁੰਡਾ ਸਿੰਘ ਵੀਰ ਕਾਦਰ ਦਾ ਤੋਕੜ ਗੱਭਣ ਲੈਣੀ ਆ, ਪੈਸੇ ਤੁਸੀਂ ਲਾਉਣੇ ਆ। ਤੇ ਇੱਕ ਵੀਰ ਹੋਰ ਦੱਸ ਦਈਏ ਬਈ ਨੱਬੇ ਲੱਖ ਵਾਲਾ ਵੀਰ ਫੋਨ ਨਾ ਲਾਵੇ, ਠੋਕ ਕੇ ਰੁਪਈਏ ਲਾਇਆ, ਪੰਜ ਇਕੱਠੀਆਂ ਲੈਤੀਆਂ ਸੀਗੀਆਂ, ਮੱਚ ਕੇ ਲੈਣੀਆਂ ਪੈਂਦੀਆਂ ਬਈ ਜਦੋਂ ਪਤਾ ਵੀ ਚੰਗੀ ਚੀਜ਼ ਆ। ਜਿਹੜੇ ਵੀਰ ਇਹ ਸਾਰੀਆਂ ਸਾਰਾ ਮਾਲ ਹਰਿਆਣੇ ਚ ਆਇਆ ਵਾ। ਜੇ ਕਿਸੇ ਵੀਰ ਨੇ ਚੰਗੇ ਪੈਸੇ ਲਾਉਣੇ ਆ ਤਾਂ ਆਪਣਾ ਸੰਪਰਕ ਕਰ ਲੈਣੀ, ਕੋਈ ਚੱਕਰ ਨਹੀਂ। ਮਹੀਨੇ ਦੋ ਰਹਿ ਗਏ ਸੂਣ ਦੇ, ਸੋ ਆ ਕੇ ਵੇਚ ਲਾਂਗੇ। ਕੀ ਸੋਨਾ ਇਹ ਤਾਂ ਵਾਧਾ ਹੀ ਵਾਧਾ ਇਹ ਤਾਂ। ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ, ਕਿਆ ਬਾਤਾਂ, ਕੁੰਬਲਾ ਕੰਬਲਾ ਜਮਾ ਨਹੀਂ, ਗਰਦਨ ਗੁਰਦਨ ਦੇਖੋ ਯਾਰ ਕਿਆ ਬਾਤਾਂ। ਹਾਂ, ਕਿਸੇ ਨੇ ਇਹਦੀ ਕੱਟੀ ਲੈਣੀ ਆਪਾਂ ਦੇ ਦਾਂਗੇ, ਕੋਈ ਚੱਕਰ ਨਹੀਂ।
ਉਹ ਸੌਦਾ ਕਰ ਲਿਆ। ਇਹ ਦੋ ਨੰਬਰ ਵਾਲੀ ਮੈਂਹ ਦੀ ਕੱਟੀ ਆ। ਤੇ ਹੁਣ ਤੋਰ ਦੇ ਤੀਜੇ ਨੰਬਰ ਵਾਲੀ, ਇਹਨੇ ਸੂਣਾ ਦੂਜੇ ਸੂਏ, ਪਲੂਣ ਸੂਈ ਵੀ ਆ, ਪੰਦਰਾਂ ਕਿਲੋ ਦੁੱਧ ਇਹਦਾ ਪਿਆ ਵਾ। ਬਾਕੀ ਪੱਠ ਪੁੜਾ ਦੇਖੋ, ਤਾਂ ਤੋਂ ਮੰਜੇ ਰਹਿੰਦੇ ਆ ਝੋਟੇ ਦੇ ਉੱਪਰ ਜਮਾ। ਤੇ ਨਵੇਂ ਹਾਣ ਦੇ ਵਿੱਚ ਵੀ ਆਪਾਂ ਕਹਿ ਦਈਏ ਮੋਦੀ ਦਾ ਲੱਗਿਆ ਨਾਟਕ ਨਾ ਕੁਛ ਨਹੀਂ ਪਤਾ ਢਿੱਡਾਂ 'ਚ ਬੱਚੇ ਇਹਨਾਂ ਦੇ ਹੈਗਾ। ਠੰਡੇ ਟੀਕੇ ਲਵਾਤੇ, ਚੈੱਕ ਆਪਾਂ ਕਰਾਤੇ ਆ, ਦੁੱਧੋਂ ਡਰਾਈ ਆ ਬਿਲਕੁਲ। ਥਣ ਆਪਾਂ ਕੱਲ ਖਿੱਚ ਲਏ, ਮਖਿਆਲ ਮਾਰਦੀ ਆ ਤੇ ਜਮਾ ਗੂੰਦ ਬਣੀ ਪਈ ਆ ਇਹਨਾਂ ਦੇ। ਤੇ ਇਹਦੇ ਵੀ ਸੂਣ ਦੇ ਵਿੱਚ ਪਏ ਹੈਗੇ ਦੋ ਮਹੀਨੇ ਥੋੜੇ ਦਿਨ ਘੱਟ, ਇਹਦੇ ਸਾਢੇ ਸੱਤ ਮਹੀਨੇ ਗੱਭਣਾ ਪੂਰੇ ਸਹੀ, ਦੋ ਮਹੀਨੇ ਤੋਂ ਉੱਪਰ ਦਿਨ ਪਏ, ਲਗਭਗ ਦਸ ਬਾਰਾਂ ਦਿਨ ਦਾ ਫਰਕ ਹੈ ਨਾ ਦੋਨਾਂ ਮੱਝਾਂ ਦਾ। ਤੇ ਦੂਜਾ ਡੇਢ ਮਹੀਨਾ ਸੀ, ਉਹ ਕੱਲ ਵਿਕ ਗਈਆਂ। ਉਹ ਮੈਂ ਕੱਲ ਉੱਥੇ ਹੀ ਵਿਕ ਗਈਆਂ ਮੱਝਾਂ ਮੇਰੀਆਂ, ਪੰਜ ਲੈਤੇ ਇਕੱਠੀਆਂ ਆਪਾਂ। ਤੇ ਬਾਕੀ ਚਗਾਠਾ ਚਗੂਠਾ ਦੇਖੋ ਯਾਰ, ਥਣ ਥੁਣ ਕਿਆ ਵਾ ਤਾਂ ਫਿੱਟ ਫੜ ਲਏ ਵੇ ਜਮਾ ਝੋਟੀਆਂ ਦੇ, ਤੇ ਮੂਹਰੇ ਕੁੰਬੜਾ ਵਗੈਰਾ ਜਮਾ ਨੀ। ਤੇ ਆਹ ਖੜਾ ਇਹਦਾ ਬੱਚਾ ਤੀਜੇ ਨੰਬਰ ਵਾਲੀ ਦਾ, ਤੀਜੇ ਨੰਬਰ ਵਾਲੇ ਦਾ ਬੱਚਾ ਆਹ ਖੜਾ ਹੈਗਾ। ਕੱਟੀਆਂ ਇਹ ਆਪਾਂ ਹੁਣ ਦੇ ਦਾਂਗੇ ਜੇ ਕੋਈ ਵੀਰ ਲਊਗਾ। ਥਣ ਥੁਣ ਦੇਖੋ ਕੱਟੀਆਂ ਦੇ, ਚਾਰ ਆ ਭੋਲੀਆਂ ਝੋਲੀਆਂ ਕੱਟੀਆਂ ਦੀਆਂ। ਤੇ ਇਹ ਕੱਟੀਆਂ ਆਪਾਂ ਦੋ ਦੇ ਦਾਂਗੇ ਹੁਣ, ਕਿਉਂਕਿ ਉਹ ਦੁੱਧ ਵਾਸਤੇ ਮੈਂ ਰੱਖਾਂਗਾ, ਬਾਕੀ ਤਿਆਰ ਕਰ ਲਾਂ ਯਾਰ, ਕੋਈ ਗੱਲ ਨਹੀਂ। ਤੇ ਬਾਕੀ ਨਾੜਾ ਨੂੜਾ ਦੇਖੋ ਮੱਝਾਂ ਦੇ ਯਾਰ, ਤੋਕੜਾ ਕੱਪੜਾ ਕਿਸੇ ਨੇ ਚੈੱਕ ਕਰਾਈਆਂ ਵੀ ਆ, ਆਪਣੀ ਤਸੱਲੀ ਕਰਾਈ ਵਾ, ਠੰਡੇ ਟੀਕੇ ਲਵਾਤੇ, ਚੰਗੀ ਪੇਮੈਂਟ ਲਾਉਣੀ ਪਊਗੀ। ਲੱਖ ਤੋਂ ਬਾਹਰ ਆ ਤੇ ਡੇਢ ਤੋਂ ਅੰਦਰ ਆ ਗਈਆਂ, ਠੀਕ ਹੈ ਨਾ ਗੱਲ, ਹਿੰਟ ਜਿਹਾ ਆਪਾਂ ਦੇਤਾ। ਤੇ ਬਾਕੀ ਕੱਟੀਆਂ ਜੇ ਕਿਸੇ ਨੇ ਲੈਣੀਆਂ ਵਾਧੂ ਖੜੀਆਂ, ਜਿੰਨੇ ਮਰਜ਼ੀ ਲੈ ਜਾਓ। ਅੱਜ ਪੂਰੀਆਂ ਤੀਹ ਤੋਂ ਉੱਪਰ ਉੱਪਰ ਕੱਟੀਆਂ ਆਪਣੇ ਕੋਲ। ਸੋ ਆਹ ਦੇਖੋ, ਇਹ ਵੀ ਮਾੜੀਆਂ ਨਹੀਂ ਕਿਸੇ ਪਾਸਿਓਂ। ਪੈਠ ਕੋਲੇ ਦੀ ਬਣ ਤੇ ਦੇਖੋ ਕੱਟੀਆਂ ਦੀਆਂ ਜਮਾ, ਕਿਆ ਬਾਤਾਂ, ਸਿੰਗ ਸਾਜ ਤੇ ਜਮਾ ਮੇਲਾ ਲੱਗਿਆ ਪਿਆ ਕੱਟੀਆਂ ਦਾ। ਆਹ ਦੇਖੋ ਕਿਆ ਬਾਤਾਂ, ਜਦੋਂ ਮਰਜ਼ੀ ਆਓ ਕੱਟੀਆਂ ਦੇ ਇੱਥੇ ਹਾਜ਼ਰ ਰੱਖਣੀਆਂ ਹੈਗੀਆਂ। ਤੇ ਨੀਲੀ ਰਾਵੀ ਦੇ ਕੱਟੀਆਂ ਜਦੋਂ ਆਪਣੇ ਕੋਲੇ ਇੱਕ ਤਾਂ ਆਹ ਖੜੀ ਆ, ਇੱਕ ਇੱਧਰ ਵੜ ਗਈ ਉਹ ਅੰਦਰ, ਤੇ ਇੱਕ ਵੱਡੀ ਝੋਟੀ ਹੈ ਜਮਾ। ਇਹ ਗੱਭਣ ਹੋਣ ਦੇ ਕਾਬਲ ਅੱਜ ਆਪਾਂ ਇਹਦੇ ਦਵਾਈ ਲਿਖਾ ਦੀ, ਡਾਕਟਰ ਚੈੱਕ ਕਰਾਈ ਸੀ, ਬਾਕੀ ਯਾਰ ਗੱਭਣ ਨਿਕਲ ਆਉਂਦੀ ਹੁੰਦੀ ਹੈ ਨਾ, ਖਾਲੀ ਨਿਕਲ ਗਈ ਹੈ, ਵੀਰ ਨੇ ਦੱਸਿਆ ਸੀ ਟੀਕਾ ਭਰਾਇਆ ਵਾ। ਤੇ ਬਾਕੀ ਆਹ ਦੇਖੋ ਅੰਦਰ ਯਾਰ, ਉਹ ਤੱਕ ਗਿਣਨੀਆਂ ਔਖੀਆਂ ਹੋਈਆਂ ਪਈਆਂ। ਜਦੋਂ ਮਰਜ਼ੀ ਵੀਰ ਆ ਜੇ, ਕੱਟੀਆਂ ਦਾ ਕੋਈ ਚੱਕਰ ਹੀ ਨਹੀਂ, ਜਿੰਨੀਆਂ ਮਰਜ਼ੀ ਲੈ ਜਾਏ। ਤੇ ਵੀਰ ਕਹਿੰਦਾ ਤੋਕੜ ਗੱਭਣ ਲੈਣੀ ਆ, ਤੋਕੜ ਗੱਭਣ ਲੈਣੀ ਆ, ਅਸੀਂ ਤਸੱਲੀ ਹੋਵੇ ਹਨਾ। ਤੇ ਚੰਗੀਆਂ ਹਰਿਆਣੇ ਦੇ ਵਿੱਚੋਂ ਵੇਖ ਕੇ ਵਪਾਰੀ ਕੋਲੇ ਗਾਹਾਂ ਗਈਆਂ ਵੇ ਸੀਗੀਆਂ ਬੱਲਾ ਮੰਡੀ ਅੰਮ੍ਰਿਤਸਰ ਤੇ, ਉਹ ਮੱਝਾਂ ਇਹਨੇ ਫੁਲਕਾਰੀਆਂ ਪਾ ਕੇ ਚਾਰ ਲੱਖ ਦੀ ਵੇਗੀ, ਪੰਜ ਲੱਖ ਦੀ ਵੇਗੀ, ਜਿੱਦੇ ਤਿਆਰ ਹੋ ਗਿਆ ਮੇਲਾ ਲਾ ਦੇਣਗੀਆਂ। ਪਰ ਅੱਜ ਸਿਰਫ ਦੋ ਮਹੀਨੇ ਸਬਰ ਕਰਨਾ ਪੈਣਾ ਇਹਨਾਂ ਦਾ। ਜਿਵੇਂ ਕਹਿੰਦੇ ਹੁੰਦਾ ਵੀ ਵਪਾਰੀ ਨੇ ਗੰਢੇ ਲੈ ਕੇ ਸਟੋਰ ਕਰਕੇ ਰੱਖ ਲਏ ਵੀ ਜਦੋਂ ਰੇਟ ਆ ਗਿਆ ਉਦੋਂ ਕੱਢੂਗਾ। ਅੱਜ ਜੋ ਮਰਜ਼ੀ ਵੀਰ ਵਪਾਰੀ ਬਣ ਸਕਦਾ। ਚਲੋ ਮੈਂ ਤਾਂ ਵੀਰੇ ਪੇਮੈਂਟ ਲਾਤੀ ਹਨਾ, ਜੇ ਕੋਈ ਹੋਰ ਵੀ ਚਾਹੁੰਦਾ ਵੀ ਆਪਾਂ ਵਪਾਰੀ ਬਣਨਾ, ਚੀਜ਼ ਦੀ ਮੰਨ ਕੇ ਚਲੋ ਵਿੱਚ ਵੀਰ ਕਹਿੰਦੇ ਇਹਨਾਂ ਦੇ ਫਾਇਦਾ ਨਹੀਂ, ਫਾਇਦਾ ਉਦੋਂ ਆ ਜਦੋਂ ਆਪਾਂ ਚੀਜ਼ ਦੇ ਪੈਸੇ ਲਾ ਕੇ ਉਹਦਾ ਵਿਆਜ ਭਰ ਕੇ ਸਟੋਰ ਕਰਕੇ ਰੱਖਦੇ, ਜਦੋਂ ਟਾਈਮ ਆਉਂਦਾ ਤਾਂ ਵੇਚਦੇ ਆ ਹਨਾ। ਕਿਉਂਕਿ ਇਹ ਇੱਕ ਤਰ੍ਹਾਂ ਦਾ ਪਿਆਜ਼ ਦਾ ਸਿਸਟਮ, ਜਿਵੇਂ ਹੁਣ ਕਹਿੰਦੇ ਕਣਕ ਮੰਡੀਆਂ ਸੀਗੀ ਤਾਂ ਚੌਵੀ ਸੌ ਪੱਚੀ ਸੀ, ਦੋ ਮਹੀਨੇ ਮੰਡੀਆਂ ਚੱਕੀਆਂ, ਰੇਟ ਵਧਣਾ ਸਟਾਰਟ ਹੋ ਗਿਆ। ਉਹ ਸਿਸਟਮ ਇਹਨਾਂ ਦਾ, ਦੁੱਧ ਦਿੰਦੇ ਆ, ਕੋਈ ਨਹੀਂ ਦੋ ਮਹੀਨੇ ਖਰਚਾ ਖਾਣਗੀਆਂ। ਤੇ ਕਿਸੇ ਦੇ ਪਸੰਦ ਹੋਣ ਸੰਪਰਕ ਕਰ ਸਕਦੇ ਹੋ। ਆਪਣੇ ਵੇਖ ਗਈਆਂ ਪੰਜ ਇਕੱਠੀਆਂ ਕੀਤੀਆਂ, ਪੰਜਾਂ ਮਗਰੀ ਰੱਬ ਦੀ ਕਿਰਪਾ ਕੱਟੀਆਂ ਸੀਗੀਆਂ। ਤਿੰਨਾਂ ਦੇ ਬੱਚੇ ਆ ਖੜੇ ਆ, ਆ ਪਹਿਲੇ ਨੰਬਰ ਵਾਲੀ ਦਾ, ਦੋ ਨੰਬਰ ਵਾਲੀ, ਤਿੰਨ ਨੰਬਰ ਵਾਲੀ ਦਾ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਵੱਡੀਆਂ ਝੋਟੀਆਂ ਹੈਗੀਆਂ, ਕੱਟੀਆਂ ਵੀ ਜੇਕਰ ਤੁਹਾਨੂੰ ਚਾਹੀਦੀਆਂ ਤਾਂ ਉਹ ਵੀ ਮਿਲ ਜਾਣਗੀਆਂ, ਜਿੰਨੀਆਂ ਮਰਜ਼ੀ ਲੈ ਜਾਓ। ਇੱਥੇ ਤੀਹ ਤੋਂ ਉੱਤੇ ਆਏ ਤਾਂ ਗਿਣਤੀ ਵੀ ਨਹੀਂ, ਪਰਮਾਤਮਾ ਦੀ ਕਿਰਪਾ ਕਰੀ ਜਾਂਦੀ ਆਪਾਂ ਤੋਂ। ਕਾਪੀ ਦੇਖ ਕੇ ਪਤਾ ਲੱਗੂ ਵੀ ਕਿੰਨੀਆਂ ਖੜੀਆਂ। ਤੀਹ ਤੋਂ ਉੱਤੇ ਹੀ ਆ ਲਾ ਕੇ ਤੇ ਤੀਹ ਚੌਂਤੀ ਪੈਂਤੀ ਇਕੱਠੀਆਂ ਹੋਣਗੀਆਂ।
ਜਦੋਂ ਮਰਜੀ ਵੀਰ, ਜਿੱਥੋਂ ਮਰਜੀ ਆ, ਜਿੱਥੇ ਕੱਟੀ ਨਾ ਹੋਈ ਕੈਨੇਡਾ ਦੀ ਟਿਕਟ ਦਿਖਾ ਦਿਓ, ਖਰਚਾ ਮੈਂ ਦੂੰਗਾ, ਭਾਵੇਂ ਪੰਜ ਲੱਖ ਦੀ ਹੋਵੇ, ਦਸ ਲੱਖ ਦੀ ਹੋਵੇ ਤੁਹਾਡੀ। ਆਉਣ ਵਾਲੇ ਬਣੋ, ਖਰੀਦਣੀ ਤੁਸੀਂ, ਇਸ ਬਗਲ ਦੇ ਵਿੱਚ ਕੱਟੀ ਹਾਜ਼ਰ ਮਿਲੂਗੀ। ਦੋ ਤੋਕੜਾ ਗੱਭਣਾਂ ਮੱਝਾਂ ਦਿਖਾਤੀ ਆ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।